ਲੁਧਿਆਣਾ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਔਰ ਲੁਧਿਆਣਾ ਦੇ ਵਿੱਚ ਤਪਸ ਭਰੀ ਗਰਮੀ ਤੋਂ ਲੋਕ ਪਰੇਸ਼ਾਨ ਸੀਗੇ, ਕਿਉਂਕਿ ਪਿਛਲੇ ਲੰਮੇ ਸਮਾਂ ਤੋਂ ਜਿਹੜੀ ਗਰਮੀ ਹੈ, 40 ਡਿਗਰੀ ਤਾਪਮਾਨ ਜਿਹੜਾ ਹੋ ਰਿਹਾ ਸੀ ਔਰ ਲੁਧਿਆਣਾ ਵਾਸੀ ਜਿਹੜੇ ਤਪਨ ਹੋਈ ਗਰਮੀ ਤੋਂ ਪਰੇਸ਼ਾਨ ਸੀਗੇ। ਤਾਂ ਲੁਧਿਆਣਾ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਇੱਕ ਵਾਰ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ, ਜਿੱਥੇ ਕਾਲੇ ਬੱਦਲ ਛਾਏ ਹੋਏ ਨੇ ਔਰ ਲੁਧਿਆਣੇ ਦੇ ਵਿੱਚ ਠੰਡੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਔਰ ਲੋਕਾਂ ਦੇ ਚਿਹਰੇ ਦੇ ਵਿੱਚ ਕਿਤੇ ਨਾ ਕਿਤੇ ਮੁਸਕਾਨ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਜੇਕਰ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਕਈ ਸ਼ਹਿਰਾਂ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਸੀ ਔਰ 3 ਤਰੀਕ ਤੱਕ ਲੁਧਿਆਣਾ ਦੇ ਵਿੱਚ ਠੰਡੀਆਂ ਹਵਾਵਾਂ ਜਿਹੜੀਆਂ ਚੱਲ ਸਕਦੀਆਂ ਹੈ, ਇਹੋ ਜਿਹੀ ਸੰਭਾਵਨਾ ਜਿਹੜੀ ਹੈ ਜਤਾਈ ਗਈ ਸੀ। ਤਾਂ ਲੁਧਿਆਣੇ ਦੇ ਵਿੱਚ ਹੁਣ ਮੌਸਮ ਨੇ ਜ਼ਰੂਰ ਆਪਣਾ ਮਿਜ਼ਾਜ ਬਦਲਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਪੇੜ ਜਿਹੜੇ ਦੇਖ ਸਕਦੇ ਹੋ ਤੁਸੀਂ ਕਿ ਹਵਾਵਾਂ ਬੇਖੌਫ ਜਿਹੜੀਆਂ ਚੱਲ ਰਹੀਆਂ ਨੇ, ਪੂਰਾ ਲੁਧਿਆਣਾ ਸ਼ਹਿਰ ਜਿਹੜਾ ਠੰਡਾ ਹੋਇਆ ਦਿਖਾਈ ਦੇ ਰਿਹਾ। ਔਰ ਜੇਕਰ ਗੱਲ ਕਰੀਏ, ਤਾਪਮਾਨ ਜਿਹੜਾ ਦਿਨੋ ਦਿਨ ਵੱਧਦਾ ਜਾ ਰਿਹਾ ਸੀ।